ਲੋਕ ਸਭਾ ਮੈਂਬਰ ਸੁਖਜਿੰਦਰ ਸਿੰਘ ਰੰਦਾਵਾ ਵੱਲੋਂ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਪੱਤਰ ਲਿਖਿਆ ਗਿਆ ਜਿਸ ਵਿੱਚ ਸਿੱਖ ਸੰਗਤ ਲਈ ਕਰਤਾਰਪੁਰ ਕੋਰੀਡੋਰ ਖੋਲਣ ਦੀ ਮੰਗ ਕੀਤੀ ਗਈ ਹੈ ਨਾਲ ਹੀ ਪਾਕਿਸਤਾਨ ਵਿੱਚਲੇ ਸਮੁੱਚੇ ਸਿੱਖ ਗੁਰਦਵਾਰਿਆਂ ਦੀ ਯਾਤਰਾ ਮੁੜ ਬਹਾਲ ਕਰਨ ਦਾ ਮੁੱਦਾ ਵੀ ਉਠਾਇਆ ਗਿਆ ਹੈ ਉਹਨਾਂ ਨੇ ਕਿਹਾ ਹੈ ਕਿ ਸਿੱਖਾਂ ਦੇ ਬਹੁਤ ਸਾਰੇ ਇਤਿਹਾਸਿਕ ਗੁਰਦੁਆਰੇ ਪਾਕਿਸਤਾਨ ਵਿੱਚ ਨੇ ਹਰ ਸਾਲ ਦੇਸ਼ ਵਿਦੇਸ਼ ਤੋਂ ਭਾਰੀ ਤਦਾਦ ਵਿੱਚ ਸੰਗਤ ਇਨ੍ਹਾਂ ਗੁਰਤਮਾਂ ਦੀ ਯਾਤਰਾ ਕਰਦੀ ਹੈ ਹਰ ਸਿੱਖ ਦੀ ਇਹ दिली ਤਮੰਨਾ ਹੈ ਕਿ ਉਹ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪਾਵਨ ਪ੍ਰਕਾਸ਼ ਪੁਰਬ ਸ੍ਰੀ ਨਨਕਾਣਾ ਸਾਹਿਬ ਜਾ ਕੇ ਮਨਾਵੇ ਇਸ ਸਮੇਂ ਹਰ ਸਿੱਖ ਦਾ ਦਿਲ ਰੋ ਰਿਹਾ ਹੈ ਕਿ ਕਰਤਾਰਪੁਰ ਸਾਹਿਬ ਕੋਰੀਡੋਰ ਬੰਦ ਰੱਖਿਆ ਗਿਆ ਹੈ ਪਾਕਿਸਤਾਨ ਜਾਣ ਵਾਲੇ ਜਥੇ ਨੂੰ ਰੋਕਣ ਵਾਲੀ ਐਡਵਾਈਜ਼ਰੀ ਵੀ ਜਾਰੀ ਕਰ ਦਿੱਤੀ ਗਈ ਹੈ ਸਿੱਖਾਂ ਦਾ ਪਵਿੱਤਰ ਸੁਪਨਾ ਢੋੜਿਆ ਜਾ ਰਿਹਾ ਹੈ। ਉਹਨਾਂ ਨੇ ਕਿਹਾ ਹੈ ਕਿ ਕਰਤਾਰਪੁਰ ਸਾਹਿਬ ਮੇਰੇ ਹਲਕੇ ਦੀ ਹੱਦ ਉੱਤੇ ਗੁਰੂ ਸਾਹਿਬ ਦਾ ਉਪਾਮਨਦਾਰ ਜਿਸ ਦੇ ਖੁੱਲਣ ਤੇ ਸਾਡੇ ਪਿੰਡਾਂ ਦੇ ਬਜ਼ੁਰਗਾਂ ਨੇ ਅੱਖਾਂ 'ਚ ਹੰਝੂ ਭਰ ਕੇ ਸ਼ੁਕਰਾਨੇ ਅਤੇ ਸਜਦੇ ਕੀਤੇ ਸਨ। ਅੱਜ ਉਸ ਦਰ ਕੋਲੋਂ ਦੂਰ ਹੋ ਕੇ ਇਸ ਸੰਗਤ ਦੀ ਵਿਆਕੁਲਤਾ ਨਹੀਂ ਦੇਖੀ ਜਾ ਰਹੀ। ਇਸ ਕਰਕੇ ਉਹ ਚਾਹੁੰਦੇ ਨੇ ਕਿ ਇਹਨਾਂ ਗੁਰਦ ਆਮਾਂ ਦੀ ਯਾਤਰਾ ਮੁੜ ਤੋਂ ਬਹਾਲ ਕੀਤੀ ਜਾਵੇ। ਉਹਨਾਂ ਨੇ ਕਿਹਾ ਹੈ ਕਿ ਇਸ ਬੰਦ ਵਿੱਚ ਉਹ ਗ੍ਰਹਿ ਮੰਤਰੀ ਅਤੇ ਪ੍ਰਧਾਨ ਮੰਤਰੀ ਨੂੰ ਮਿਲਣ ਦੇ ਲਈ ਵੀ ਤਿਆਰ ਨੇ। ਜਨਹਿਤਾਸ਼ੀ ਦੇ ਲਈ ਲਾਪ੍ਰਿਤ ਸਿੰਘ ਖੁਸ਼ੀਪੁਰ ਦੀ ਖਾਸ। ਉੱਤੇ ਜਾ ਰਹੀ ਸੰਗਤ ਉਹਨਾਂ ਨੂੰ ਜਿਹੜੀ ਹੈ ਕਿੰਨੇ ਟ੍ਰੈਵਲ ਕੋਲ ਲਗਾਤੀ ਹੈ। ਨਹੀਂ ਉਹ ਪਾਕਿਸਤਾਨ ਤੋਂ ਸਾਰੇ ਕੋਰਤੋਂ ਇਕੱਠਾ ਲਾਦੇ ਤੁਸੀਂ। ਕਿੰਨੇ ਵਕਤਾਂ ਦਾ ਮੈਚ ਹੋ ਰਿਹਾ ਹੈ। ਕ੍ਰਿਕਟ ਦਾ ਮੈਚ ਘਟਾਉਣਾ ਔਰ ਪਾਕਿਸਤਾਨਾਂ ਤੇ ਰੋਕ ਰੋਣੀ ਇਹ ਭਾਜਪਾ ਦੀ ਮਾਨਸਿਕਤਾ ਦਾ ਪ੍ਰਗਟਾਵਾ ਹੋ ਗਿਆ ਸਾਡੇ ਕਰਤਾਰਪੁਰ ਸਾਹਿਬ ਜਿਹੜੇ ਕੋਆਰਡੀਨੇਟਰ ਬਣਿਆ ਉੱਥੇ 500 ਬੰਦੇ ਦੀ ਰੋਜ਼ ਦੀ ਪਰਮਿਸ਼ਨ ਮਿਲਦੀ ਹੈ ਉਹ ਇਨਫਰਮੇਸ਼ਨ ਮਿਲਣੀ ਚਾਹੀਦੀ ਆ ਔਰ ਜਿਹੜੇ ਪਾਕਿਸਤਾਨ ਦੇ ਵਿੱਚ ਗੁਰਦੁਆਰੇ ਨੇ ਉਹਨਾਂ ਦਾ ਸਰਦਾਰ ਰੂਪ ਚ ਤੇ ਉਹਨੂੰ ਕੋਰੋਨਾ ਕਹੀਦਾ ਜੇ ਇਸੇ ਤਰ੍ਹਾਂ ਚੱਲਦਾ ਰਿਹਾ ਕੋੜਤਨ ਹੋਰ ਵਧੇਗੀ ਜੇ ਮੈਚ ਹੋ ਸਕਦਾ ਹੈ ਪਾਕਿਸਤਾਨ ਵਾਲੇ ਹਿੰਦੁਸਤਾਨ ਦੇ ਉੱਤੇ ਪ੍ਰੌਕਸੀ ਵਾਰ ਲੜ ਰਹੇ ਨੇ ਪ੍ਰਧਾਨ ਮੰਤਰੀ ਜੀ ਕਹਿੰਦੇ ਮੈਂ ਪਾਣੀ ਬੰਦ ਕਰ ਦਿਆਂਗਾ ਤੇ ਅਮਨ ਸ਼ਾਹ ਜੀ ਦੇ ਬੇਟੇ ਉਸ ਚੇਅਰਮੈਨ ਨੇ ਕ੍ਰਿਕਟ ਬੋਰਡ ਦੇ ਉਹ ਉਥੇ ਮੈਚ ਕਰ ਰਹੇ ਇਹਦੇ ਤਰਿਕੇ ਨਾਲ ਇੱਕ ਵੀ ਜੀਪੀ ਆਪਣੇ ਆਪ ਨੂੰ ਕਰ ਦਵੇ ਕੋਈ ਵੀ ਹਿੰਦੁਸਤਾਨੀ ক্রিকেট ਦਾ ਮੈਚ ਵੇਖਣ ਤੋਂ ਤਿਆਰ ਨਹੀਂ ਮੇਰਾ ਖਿਆਲ ਹੈ ਕਿ ਲੋਕ ਉਸਨੂੰ ਟੀਵੀ ਆਨ ਵੀ ਨਹੀਂ ਕਰਦੇ ਪਰ ਧਾਰਮਿਕ ਸਾਨ ਦੀ ਰੋਕ ਲਗਾ ਦਿੱਤੀ ਕੇਂਦਰ ਸਰਕਾਰ ਵੱਲੋਂ ਇੱਕ ਤਾਂ ਮੈਂ ਇਹ ਤੁਹਾਨੂੰ ਮੈਂ ਸਟਾਰਟਿੰਗ ਤੋਂ ਜਵਾਬ ਦਿੰਦਾ ਮੈਂ ਇਹੋ ਕਹਾਂ ਨਾ ਕਿ ਧਾਰਮਿਕ ਸਾਨ ਕਰਤਾਰਪੁਰ ਸਾਹਿਬ ਦੀ ਰੋਕ ਅੱਜ ਨਹੀਂ ਲੱਗੀ ਆਪਰੇਸ਼ਨ ਸੰਜੂਦ ਤੋਂ ਬਾਅਦ ਉਹਨੂੰ ਖੋੜਿਆ ਨਹੀਂ ਗਿਆ ਇਹ ਬਾਕੀ ਸਾਰੇ ਚੀਜ਼ਾਂ ਕੁਲ ਸਕਦੀਆਂ ਨੇ ਕਿਉਂ ਨਹੀਂ ਹਿੰਦੁਸਤਾਨ ਦੇ ਵਿੱਚ ਜਿਹੜੀ ਸਾਡੀ ਆਸਥਾ ਗੁਰੂ ਨਾਨਕ ਸਾਹਿਬ ਦੇ ਬਾਰੇ ਪੂਰੇ ਦੇ ਕੋਨੀ ਯੂਨਾਨੇ ਤੱਕ ਉਹ ਘਟ ਹੋ ਲਿਆ ਜਦੋਂ ਅਸੀਂ ਚੇ ਮੈਡਲੋਕੀ ਉਹ ਤਾਂ ਪਹਿਲਾਂ ਵੀ ਚੱਕਿਆ ਹੁਣ